Mat 2, the winner from India, Jaspuran.
ਤਸਵੀਰਾਂ ਇੰਟਰਨੈਸ਼ਨਲ ਏਅਰਪੋਰਟ ਮੋਹਾਲੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਜਸਪੂਰਨ ਪਹਿਲਵਾਨ ਦਾ ਭਰਵਾਂ ਸਵਾਗਤ ਕੀਤਾ ਜਾਣਾ ਹੈ। ਅਖਾੜਾ ਮੁੱਲਾਂਪੁਰ ਗਰੀਬਦਾਸ ਦਾ ਇਹ ਪਹਿਲਵਾਨ ਲਗਾਤਾਰ ਰਵੀ ਅਤੇ ਗੋਲੂ ਪਹਿਲਵਾਨ ਦੀ ਅਗਵਾਈ ਦੇ ਵਿੱਚ ਅਖਾੜਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਅਭਿਆਸ ਕਰਦਾ ਆ ਰਿਹਾ ਹੈ ਤੇ ਪਰਿਵਾਰ ਸਮੇਤ ਮੁੱਲਾਂਪੁਰ ਗਰੀਬਦਾਸ ਵਿਖੇ ਰਹਿ ਵੀ ਰਿਹਾ ਹੈ। ਤੇ ਦੱਸ ਦਈਏ ਕਿ ਬੀਤੇ ਦਿਨੀਂ ਜਾਰਡਨ ਏਸ਼ੀਆ ਵਿਖੇ ਹੋਈਆਂ ਰੈਸਲਿੰਗ ਗੇਮਾਂ ਦੇ ਵਿੱਚ ਇਸ ਨੌਜਵਾਨ ਪਹਿਲਵਾਨ ਨੇ ਬ੍ਰੌਂਜ਼ ਮੈਡਲ ਜਿੱਤਿਆ ਤੇ ਅੱਜ ਏਅਰਪੋਰਟ ਤੇ ਪਹੁੰਚਣ ਮੌਕੇ ਇਸ ਦਾ ਭਰਵਾਂ ਸਵਾਗਤ ਕੀਤਾ ਜਾਣਾ ਹੈ। ਤਸਵੀਰਾਂ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਅੱਜ ਹੋਏ ਉਸ ਦੇ ਨਿੱਘੇ ਸਵਾਗਤ ਦੀਆਂ ਤੇ ਕਰਵਾਵਾਂਗੇ ਇੱਥੇ ਪਹੁੰਚੇ ਹੋਏ ਕੁਝ ਮਹਿਮਾਨਾਂ ਦੇ ਨਾਲ ਗੱਲਬਾਤ ਅਤੇ ਅਖਾੜਾ ਮੁੱਲਾਂਪੁਰ ਗਰੀਬਦਾਸ ਦੇ ਸੰਚਾਲਕ ਗੋਲੂ ਪਹਿਲਵਾਨ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਅੱਜ ਦੀ ਇਸ ਜਿੱਤ ਦੇ ਬਾਰੇ ਕੀ ਕਿਹਾ ਤੇ ਹੋਰ ਕੀ ਮੰਗ ਰੱਖੀ ਹੈ ਸਰਕਾਰ ਦੇ ਅੱਗੇ ਕਿ ਇਸ ਅਖਾੜੇ ਦੇ ਵਿੱਚ ਹੋਰ ਬਿਹਤਰ ਕੀਤਾ ਜਾ ਸਕੇ ਅਤੇ ਇਲਾਕੇ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਸਕੇ। ਆਓ ਤਸਵੀਰਾਂ ਸਾਂਝੀਆਂ ਕਰਦੇ ਹਾਂ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ। ਹਾਂਜੀ ਭਲਵਾਨ ਜੀ, ਅੱਜ ਜਸਪੂਰਨ ਨੇ ਫਿਰ ਤੋਂ ਮੈਡਲ ਜਿੱਤ ਕੇ ਤੁਹਾਡੇ ਝੋਲੀ ਪਾਇਆ, ਕੀ ਕਹੋਗੇ ਇਸ ਨੌਜਵਾਨ ਦੀ ਉਪਲਬਧੀ ਦੇ ਬਾਰੇ?
ਤੁਹਾਡੇ ਮਾਧਿਅਮ ਤੋਂ ਜਿਹੜੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ।
ਦੇਖੋ ਜੀ, ਮਿਹਨਤ ਤਾਂ ਬਹੁਤ ਜ਼ਿਆਦਾ ਕੀਤੀ ਸੀ ਅਤੇ ਕੁਸ਼ਤੀਆਂ ਬਰਾਊਨਜ਼ ਮੈਡਲ ਆਇਆ ਹੈ ਜੋਰਡਨ ਦੇ ਵਿੱਚ ਅਤੇ 2-1 'ਤੇ ਪਹਿਲੀ khusti ਆਪਣੀ ਗਲਤੀ ਤੋਂ ਹਾਰ ਗਿਆ, ਉਹ ਰਿਕਵਰੀ ਨਹੀਂ ਹੋਈ। ਫਿਰ ਭਲਵਾਨੀ 'ਚ ਜਿਸ ਤਰ੍ਹਾਂ ਰੂਲ ਹੈ, ਉਹ ਮੁੰਡਾ ਫਾਈਨਲ 'ਚ ਪਹੁੰਚਿਆ ਅਤੇ ਫਾਈਨਲ 'ਚ ਪਹੁੰਚਣੇ ਕਰਕੇ ਉਹਨੂੰ ਚਾਂਸ ਮਿਲਿਆ। ਉਹਦੀ ਪਹਿਲੀ khusti ਦੁਬਾਰਾ ਜਾਪਾਨ ਵਾਲਿਆਂ ਨਾਲ ਹੋਈ, ਜਾਪਾਨ ਵਾਲਿਆਂ ਨੂੰ ਜਿੱਤਿਆ 10-0 'ਤੇ। ਫਿਰ ਸੈਮੀ ਫਾਈਨਲ ਜਿਹੜੀ khusti, ਮਤਲਬ ਤੀਏ ਅਤੇ ਪੰਜਵੇਂ ਨੰਬਰ ਵਾਲੀ khusti ਈਰਾਨ ਵਾਲੇ ਨਾਲ ਹੋਈ ਹੈ, ਜਿਹਦੇ ਵਿੱਚ ਇਹ 2-4 ਨਾਲ ਜਿੱਤਿਆ ਹੈ ਜੀ ਅਤੇ ਬ੍ਰਾਊਨਜ਼ ਮੈਡਲ ਮਿਲਿਆ। ਹਾਂਜੀ।
ਪਹਿਲਾਂ ਵੀ ਰੋਮ ਇਟਲੀ ਦੇ ਵਿੱਚ ਜਿੱਤ ਬ੍ਰੌਂਜ਼ ਮੈਡਲ ਜਿੱਤ ਚੁੱਕਾ। ਇਸ ਤੋਂ ਇਲਾਵਾ ਕਿਹੜੇ ਕਿਹੜੇ ਖਿਤਾਬ ਨਾਮ ਕਰ ਚੁੱਕਾ ਹੁਣ ਤੱਕ?
ਭਾਰਤ ਕੇਸਰੀ, punjab ਕੇਸਰੀ, ਆਪਣਾ ਭਾਰਤ ਕੁਮਾਰ, ਇਹ ਮੰਨਣਹਾਰ 'ਚ ਤਿੰਨ ਜਾਂ ਚਾਰ ਭਲਵਾਨਾਂ ਨੇ ਲਿਆ ਹੈ ਅਤੇ ਇਹਨੇ ਵੀ ਉੱਥੇ ਇਤਿਹਾਸ ਰਚਿਆ ਹੈ। ਭਾਰਤ ਕੇਸਰੀ ਅਤੇ ਭਾਰਤ ਕੁਮਾਰ ਇੱਕੇ ਮੈਟ 'ਤੇ ਇਹਨੇ ਟਾਈਟਲ ਲਿੱਤਾ ਹੈ ਜੀ।
ਹੁਣ ਕਿਹੋ ਜਿਹੇ ਗਾਹਾਂ ਅਭਿਆਸ ਜਾਰੀ ਨੇ ਤੇ ਸੁਪਨਾ ਕੀ ਹੈ, ਕਿੱਥੋਂ ਤੱਕ ਪਹੁੰਚਣ ਦਾ ਸੁਪਨਾ ਇਸ ਨੌਜਵਾਨ ਨੂੰ ਲੈ ਕੇ, ਕੀ ਸੁਪਨਾ ਦੇਖਿਆ?
ਸਾਡਾ ਟੀਚਾ 2028 ਓਲੰਪਿਕ ਦਾ ਹੈ। ਹੁਣ ਸਾਡਾ ਜਿਹੜਾ ਪਲਾਨ ਹੈ, ਜੁਲਾਈ ਦੇ ਮਹੀਨੇ ਜਾਂ ਅਗਸਤ ਦੇ ਮਹੀਨੇ ਅਸੀਂ ਜਾਂ ਅਜ਼ਰਬੈਜਾਨ ਜਾਂ ਜੋਰਜੀਆ ਜਾਂ ਰਸ਼ੀਆ, ਈਰਾਨ, ਇਹ ਚਾਰਾਂ ਮਾ 'ਤੇ ਇੱਕ ਜਗ੍ਹਾ ਅਸੀਂ ਕੈਂਪ ਲਾਵਾਂਗੇ ਜੀ। ਇੱਕ ਜਾਂ 2 ਮਹੀਨੇ ਉੱਥੇ ਟ੍ਰੇਨਿੰਗ ਕਰਕੇ ਆਉਂਗੇ।
ਤੇ ਜੇ ਆਪਾਂ ਗੱਲ ਕਰੀਏ ਇਸ ਅਖਾੜੇ ਦੀ ਤਾਂ ਇਕੱਲੀ Wrestling ਕਰਵਾਈ ਜਾਂਦੀ ਹੈ ਜਾਂ ਹੋਰ ਗੇਮਾਂ ਵੀ ਕਰਵਾਈਆਂ ਜਾਂਦੀਆਂ?
ਵੈਸੇ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਬਾਕਸਿੰਗ ਵੀ ਸ਼ੁਰੂ ਕਰਨ ਲੱਗੇ ਹਾਂ ਜੀ ਅਤੇ 1 ਜੁਲਾਈ 'ਤੇ ਬਾਕਸਿੰਗ ਸਟਾਰਟ ਹੋ ਜੂਗੀ। ਸਾਨੂੰ ਆਪਣੇ ਲੋਕਲ ਬੱਚਿਆਂ ਦਾ ਰਿਸਪੋਂਸ ਮਿਲਿਆ ਵੀ ਅਸੀਂ ਮੁੱਲਾਂਪੁਰ ਗਰਾਊਂਡ 'ਚ ਬਾਸਕਟਬਾਲ, ਵਾਲੀਬਾਲ, ਸਕੇਟਿੰਗ, ਇਹਨਾਂ ਦੀ ਸਾਰਿਆਂ ਦੀ ਮਤਲਬ ਮੁੱਲਾਂਪੁਰ khusti ਅਖਾੜੇ ਕੰਨੀ ਮਤਲਬ ਸੁਵਿਧਾ ਦਿੱਤੀ ਜਾਊਗੀ, ਕੋਚ ਲਿਆ ਕੇ ਦਿੱਤੇ ਜਾਣਗੇ।
ਸਰਕਾਰਾਂ ਵੱਲੋਂ ਕੀ ਮਦਦ ਮਿਲਦੀ ਹੈ ਖਾਸ ਕਰ ਇਹੋ ਜਿਹੇ ਮੌਕੇ, ਕਿਉਂਕਿ ਮੈਡਲ ਤਿੰਨ ਮੈਡਲ ਲੈ ਚੁੱਕਾ ਹੁਣ ਤੱਕ, ਦੇਸ਼ ਲਈ ਜਿੱਤ ਚੁੱਕਾ ਹੈ।
ਸਰਕਾਰਾਂ ਨੂੰ ਅਸੀਂ ਹਰੇਕ ਸਾਲ ਸੁਨੇਹਾ ਪਹੁੰਚਾਇਆ ਜਾਂਦਾ ਜੀ, ਸਾਡਾ ਬੱਚਾ ਮੈਡਲ ਜਿੱਤ ਕੇ ਆਇਆ ਹੈ, ਆਇਆ ਜਾਵੇ। ਸਰਕਾਰਾਂ ਦੇ ਲਾਰੇ ਆ, ਸਰਕਾਰ ਸਾਡੇ ਕੋਲ ਕੋਈ ਨਹੀਂ ਆਈ।
ਕੋਈ ਕਿਸੇ ਤਰ੍ਹਾਂ ਦੀ ਹੋਰ ਮਦਦ?
ਕੋਈ ਮਦਦ ਨਹੀਂ ਮਿਲੀ ਜੀ। ਬਸ ਵੋਟਾਂ ਦੇ ਟਾਈਮ ਆ ਕੇ ਸੁਨੇਹੇ ਮਿਲਦੇ ਆ, ਜਾਂ ਵੋਟਾਂ ਦੇ ਇਲੈਕਸ਼ਨ ਖਤਮ ਹੋ ਜਾਂਦੇ ਆ, ਫਿਰ ਉਹ ਵੀ ਦਿਖਣੇ ਬੰਦ ਹੋ ਜਾਂਦੇ ਆ।
ਹੁਣ ਕੀ ਮੰਗ ਕਰਦੇ ਹੋ ਵੀ ਸਰਕਾਰ ਤੁਹਾਡੀ?
ਕਿਸ ਤਰ੍ਹਾਂ ਦੀ ਮਦਦ ਕਰੇ, ਜਿਸ ਤਰ੍ਹਾਂ ਦੇ ਪਹਿਲਵਾਨ ਇੱਥੇ ਤਿਆਰ ਕੀਤੇ ਜਾਂਦੇ ਨੇ?
ਇਹ ਹਲਕੇ 'ਚ ਇਹ ਜਿਹੜਾ ਅਖਾੜਾ ਚੱਲ ਰਿਹਾ, ਉਹਨਾਂ ਦੇ ਹਲਕੇ 'ਚ ਗਗਨ ਅਨਮੋਲ ਮਾਨ ਦੇ ਹਲਕੇ 'ਚ ਇਹ ਇਕੱਲਾ ਅਖਾੜਾ ਹੈ ਜੀ। ਸਾਨੂੰ ਇੱਕ ਵਾਰੀ ਵੀ ਉਹਨਾਂ ਦੀ ਤਰਫੋਂ ਕੋਈ ਮਦਦ ਨਹੀਂ ਮਿਲੀ।
ਕਦੇ ਆ ਕੇ ਵੀ ਦੇਖਿਆ ਨਹੀਂ ਇੱਥੇ?
ਇਲੈਕਸ਼ਨ ਤੋਂ ਪਹਿਲਾਂ ਉਹ ਇੱਥੇ ਆ ਕੇ ਗਏ ਸੀ, ਜਦ ਉਹਨਾਂ ਨੂੰ ਸੀਟ ਵੀ ਨਹੀਂ ਮਿਲੀ ਸੀ, ਉਹ ਉੱਥੇ ਅਖਾੜੇ 'ਚ ਆ ਕੇ ਗਏ ਤੇ ਉਸ ਤੋਂ ਬਾਅਦ ਉਹ ਜਿੱਤਣ ਤੋਂ ਬਾਅਦ ਉਹ ਇੱਥੇ ਆਏ ਵੀ ਨਹੀਂ ਹੈ।
ਹੁਣ ਮੰਗ ਕੀ ਕਰਦੇ ਹੋ ਇਸ ਅਖਾੜੇ ਨੂੰ ਲੈ ਕੇ?
ਆ ਦੇਖੋ ਜੀ, ਕਿੰਨੇ ਬੱਚੇ ਲੋਕਲ ਜ਼ੋਰ ਕਰ ਰਹੇ ਆ। ਵੱਧ ਤੋਂ ਵੱਧ ਸੁਵਿਧਾ ਬਾਕੀ ਅਖਾੜਿਆਂ ਨੂੰ ਮਤਲਬ ਗੌਰਮੈਂਟ ਦੀ ਤਰਫੋਂ ਸੁਵਿਧਾ ਮਿਲ ਰਹੀ ਹੈ, ਤਾਂ ਇਹ ਜਿਹੜਾ ਅਖਾੜਾ ਚੱਲ ਰਿਹਾ ਤਾਂ ਸਾਨੂੰ ਸੁਵਿਧਾ ਦਵਾ ਸਕਦੇ ਆ ਜੀ, ਜਿਹੜਾ ਬੱਚਿਆਂ ਦਾ ਫਾਇਦਾ ਹੋਵੇ ਜੀ।
ਕੋਈ ਸਰਕਾਰੀ ਕੋਚ ਵਗੈਰਾ ਵੀ ਮੁਹੱਈਆ ਕਰਵਾਇਆ ਗਿਆ?
ਆ ਸਰਕਾਰੀ ਕੋਚ ਅਸੀਂ ਆਪਣੀ ਤਰਫੋਂ ਮਤਲਬ ਮੁਹੱਈਆ ਕਰਵਾ ਕੇ ਉਹ ਟ੍ਰੇਨਿੰਗ ਕਰਵਾ ਰਹੇ ਹਾਂ ਜੀ ਬੱਚਿਆਂ ਦੀ।
ਇਸ ਤੋਂ ਇਲਾਵਾ ਕਿਹੜੇ ਕਿਹੜੇ ਕੋਚ ਇਸ ਸਮੇਂ ਸਿਖਲਾਈ ਦੇ ਰਹੇ ਨੇ?
ਸਾਡੇ ਕੋਲ ਈਰਾਨ ਦਾ ਕੋਚ ਆ, ਉਹ ਸਿਖਲਾਈ ਦੇ ਰਿਹਾ ਜੀ। ਹੁਣ ਉਹ ਵੀ ਉਹਨੂੰ ਅਸੀਂ 1.5 ਲੱਖ ਰੁਪਇਆ ਮਹੀਨਾ ਦਿੰਦੇ ਹਾਂ। ਕੋਈ ਤਰ੍ਹਾਂ ਬੱਚੇ ਆ, ਕੋਈ 2500, ਕੋਈ 3000 ਰੁਪਇਆ, ਮਤਲਬ ਬੱਚਿਆਂ ਮਤਲਬ ਕੋਚ ਦੀ ਮਦਦ ਕਰਦੇ ਆ। ਉਹ ਵੀ 70-80 ਹਜ਼ਾਰ ਰੁਪਇਆ ਇਕੱਠਾ ਹੁੰਦਾ।
ਬਾਕੀ ਦੀ ਫਿਰ ਆਪ ਕਰ ਰਹੇ ਹੋ?
ਹਾਂ, ਬਾਕੀ ਸਾਡਾ ਜਿਹੜਾ ਟਰਸਟ ਬਣਿਆ ਵਾ ਹੈ, ਉਹ ਮਦਦ ਕਰਦਾ ਹੈ। ਬਾਪੂ ਸ਼ੇਰ ਸਿੰਘ ਹੋ ਗਿਆ, ਰਵੀ ਭਲਵਾਨ ਜੀ ਹੋ ਗਏ, ਹੋਰ ਜਿਹੜੇ ਆਪਣੇ ਸੱਜਣ ਮਿੱਤਰ ਆ, ਉਹ ਮਤਲਬ ਰਿਸਪੌਂਸ ਕਰਦੇ ਆ।
ਪਿੰਡ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਦਾ ਹੈ?
ਪਿੰਡ ਕੰਨੀ ਸਹਿਯੋਗ ਬਹੁਤ ਵਧੀਆ ਮਿਲਦਾ, ਪਰ ਅਸੀਂ ਜਿਹੜਾ ਕੋਸ਼ਿਸ਼ ਕਰਦੇ ਹਾਂ ਬਈ ਪਿੰਡ ਦੇ ਬੱਚਿਆਂ ਨੂੰ ਸ਼ੌਂਕ ਪੈਦਾ ਹੋਵੇ, ਉਹ ਆਵੇਂ, ਪਰ ਪਿੰਡ ਦੇ ਬੱਚਿਆਂ ਨੂੰ ਸ਼ੌਂਕ ਘੱਟ ਹੈ। ਜਿਸ ਤਰ੍ਹਾਂ ਬਾਹਰ ਦੇ ਬੱਚੇ ਬਹੁਤ ਜ਼ਿਆਦਾ ਆ ਕੇ ਟ੍ਰੇਨਿੰਗ ਕਰ ਰਹੇ ਹੈ।
ਬਾਹਰਲੀ ਸਟੇਟਾਂ ਦੇ?
ਹਾਂ, ਪਰ ਜਿਸ ਤਰ੍ਹਾਂ ਕਹਾਵਤ ਹੈ ਨਾ, ਘਰ ਦਾ ਜੋਗੀ ਘਰ 'ਚ ਸਿੱਧ ਨਹੀਂ ਹੁੰਦਾ ਜੀ।
ਸ਼ੇਰ ਸਿੰਘ ਜੀ, ਅੱਜ ਫਿਰ ਤੋਂ ਜਸਪੂਰਨ ਵੱਲੋਂ ਬ੍ਰੌਂਜ਼ ਮੈਡਲ ਜਿੱਤਿਆ ਗਿਆ, ਕਿਸ ਤਰ੍ਹਾਂ ਦੀ ਖੁਸ਼ੀ ਹੈ ਤੇ ਕੀ ਕਹਿਣਾ ਚਾਹੋਗੇ ਖਾਸ ਕਰ ਅਖਾੜਾ ਮੁੱਲਾਂਪੁਰ ਗਰੀਬਦਾਸ ਬਾਰੇ?
ਬਹੁਤ ਖੁਸ਼ੀ ਹੈ ਜੀ, ਅੱਜ ਵਰਗੀ ਖੁਸ਼ੀ ਕਿੱਥੇ ਹੋਣੀ ਜੀ। ਠੀਕ ਆ, ਬੱਚੇ ਅਖਾੜੇ ਕਾ ਬੱਚਾ ਫਸਟ ਆ ਰਿਹਾ। ਠੀਕ ਹੈ, ਉਹ ਹੈ ਮੁੱਲਾਂਪੁਰ ਗਰੀਬਦਾਸ ਤਾਂ ਹੀ ਵਧੂਗਾ ਭਾਈ, ਚੜ੍ਹਦੀ ਕਲਾ ਬਖਸ਼ਿਸ਼ ਕਰੇ ਇਹਨੂੰ, ਉਹ ਕਰੇ ਜੀ ਸਮਝੋ।
ਪਹਿਲਾਂ ਵੀ ਨੌਜਵਾਨ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ ਪਿਛਲੇ ਵਾਰ ਵੀ ਰੋਮ ਇਟਲੀ ਦੇ ਵਿੱਚ।
ਹਾਂ, ਪਹਿਲਾਂ ਵੀ ਜਿੱਤ ਲਿਆ ਤਾ ਜੀ। ਬੜੀ ਖੁਸ਼ੀ ਦੀ।
ਤੇ ਹੁਣ ਕਿੰਨੇ ਕੁ ਨੌਜਵਾਨ ਨੇ, ਮੁੰਡੇ ਕਿੰਨੇ ਕੁ ਨੇ ਆਉਂਦੇ ਇੱਥੇ ਅਖਾੜੇ 'ਚ?
ਹਮਾਰੇ ਪਾਸ ਹੁਣ ਤਾਂ 80-70 ਹੋਏ ਵੇ ਜੀ।
ਠੀਕ ਹੈ।
ਬਹੁਤ ਬੰਦੇ ਆਉਂਦੇ, ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਹੈ। ਹਮ ਕਹਿੰਦੇ ਸਮਾਂ ਖੁਸ਼ੀ ਬੜੀ, ਆਓ ਸਮਾਂ ਬੱਚਿਆਂ ਨੂੰ ਲੈ ਕੇ ਆਪਣੇ ਨੂੰ, ਤੰਦਰੁਸਤੀ ਬਖਸ਼ੇ।
ਤੇ ਕਿਹੋ ਜਿਹੀਆਂ ਸਹੂਲਤਾਂ ਕਿਹੋ ਜਿਹੀਆਂ ਦਿੱਤੀਆਂ ਜਾਂਦੀਆਂ ਉਰੇ?
ਸਹੂਲਤ ਹੀ ਸਹੂਲਤ ਹੈ ਜੀ। ਜੋਰਜੀਆ ਦੇ ਕੋਚ ਆਏ ਵੇ ਹੈ, ਕੋਈ ਉਹ ਨਹੀਂ ਕਰਦਾ, ਗੱਦੇ ਵਿਛਾਏ ਵੇ ਹੈ, ਕੋਈ ਕੋਈ ਗਾਲ ਨਹੀਂ ਕੱਢਦਾ, ਕੋਈ ਕੁਛ ਨਹੀਂ ਕਹਿੰਦਾ ਜੀ, ਪਿਆਰ ਕਰਦੇ ਇੱਕ ਦੂਏ ਗੈਲ। ਬਹੁਤ ਖੁਸ਼ੀ ਕੀ ਬਾਤ ਹੈ ਜੀ।
ਸਰਕਾਰਾਂ ਵੱਲੋਂ ਕੀ ਕੁਛ ਉਪਰਾਲਾ ਕੀਤਾ?
ਨਹੀਂ, ਸਰਕਾਰਾਂ ਨੂੰ ਕਹਿ ਲਿਆ ਵੀ ਕੁਛ ਨਹੀਂ ਦਿੰਦੇ ਸਰਕਾਰ ਨੇ ਹਾਲੇ। ਇਹ ਤਾਂ ਆਪਣਾ ਹੀ ਚੱਲ ਰਿਹਾ ਜੀ ਕੰਮ। ਗੁਰੂ ਹਾਂ ਜੀ ਹਾਂ, ਗੁਰੂ ਕੀ ਕਿਰਪਾ ਹੋ ਰਹੀ, ਗੁਰੂ ਗੈਲ ਹੈ।
ਆਪਣੇ ਵੱਲੋਂ ਹੀ ਕੀਤਾ ਜਾ ਰਿਹਾ ਸਰ?
ਹਾਂ।
ਤੇ ਹੋਰ ਕੁਝ ਕਹਿਣਾ ਚਾਹੋਗੇ ਸਰਕਾਰਾਂ ਨੂੰ, ਮੰਗ ਕਰੋ?
ਬਸ ਸਰਕਾਰਾਂ ਤੇ ਕਿਆ ਮੰਗਣਾ, ਮਾਨੂੰ ਹੀ ਦੇ ਦੇਵੇ, ਵਾਹਿਗੁਰੂ ਭਲਾ ਕਰੇ। ਜੇ ਆਊਗਾ ਕੋਈ ਕਹਿ ਦੂੰਗੇ, ਨਹੀਂ ਸਰ ਜੀ।
ਕੁਛ ਸੁਨੇਹਾ ਕੋਈ ਨੌਜਵਾਨਾਂ ਨੂੰ?
ਬਸ ਹਮ ਤਾਂ ਕਹਿੰਦੇ ਵੀ ਆਓ ਭਾਈ ਅਖਾੜੇ ਵਿੱਚ, ਆਪਣੇ ਬੱਚਿਆਂ ਨੂੰ ਲਿਆਓ, ਸਿਹਤਮੰਦ ਬਣਾਓ, ਨਸ਼ੇ ਪੱਤਿਆਂ ਤੇ ਬਚਾਓ, ਸਭ ਕੁਝ ਠੀਕ ਹੈ ਜੀ, ਚੰਗਾ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਿੰਦਰਪਾਲ ਸਿੰਘ, ਡਾਇਰੈਕਟਰ ਯੂਨੀਵਰਸਿਟੀ, ਚਿਤਕਾਰਾ ਯੂਨੀਵਰਸਿਟੀ।
ਤੇ ਜਸਪੂਰਨ ਸਿੰਘ ਪਤਾ ਲੱਗਾ ਕਿ ਤੁਹਾਡੇ ਕੋਲੇ ਰਹਿੰਦਾ ਜ਼ਿਆਦਾਤਰ। ਜੇ ਆਪਾਂ ਖੇਲ ਗੇਮਾਂ ਦੀ ਗੱਲ ਕਰੀਏ, ਕਿਹੋ ਜਿਹਾ ਰਿਸਪੌਂਸ ਹੈ ਤੁਹਾਡੇ ਵੱਲੋਂ ਤੇ ਅੱਜ ਮੈਡਲ ਇੱਕ ਜਿਹੜਾ ਜਿੱਤ ਕੇ ਇਹ ਦੇਸ਼ ਦੀ ਝੋਲੀ ਪਾ ਰਿਹਾ, ਕਿਸ ਤਰ੍ਹਾਂ ਫੀਲ ਕਰਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡਾ ਬੱਚਾ, ਸਪੈਸ਼ਲੀ ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਪੇਰੈਂਟਸ ਨੂੰ, ਇਹਨਾਂ ਦੀ ਫੈਮਿਲੀ ਨੂੰ ਕੰਗ੍ਰੈਚੁਲੇਸ਼ਨਸ ਹੈ। ਔਰ ਜਿੱਥੇ ਤੱਕ ਚਿਤਕਾਰਾ ਦਾ ਸਵਾਲ ਹੈ, ਜਿਹੜੀ ਸਾਡੀ ਮੈਨੇਜਮੈਂਟ ਹੈ, ਸਾਡੇ ਮੈਡਮ ਮਧੂ ਚਿਤਕਾਰਾ ਜੀ ਨੇ, ਪ੍ਰੋ ਚਾਂਸਲਰ ਚਿਤਕਾਰਾ ਯੂਨੀਵਰਸਿਟੀ, ਉਹਨਾਂ ਦੀ ਬਹੁਤ ਹੀ ਸਪੋਰਟ ਰਹਿੰਦੀ ਹੈ ਬੱਚਿਆਂ ਨੂੰ, ਸਪੋਰਟਸ ਵਾਲਿਆਂ ਨੂੰ ਸਪੈਸ਼ਲੀ, ਅਤੇ ਉਹ 100% ਸਕਾਲਰਸ਼ਿਪ ਦਿੰਦੇ ਆ ਬੱਚਿਆਂ ਨੂੰ, ਬਾਹਰ ਜਾਣ ਲਈ ਵੀ ਸਪੋਰਟ ਕਰਦੇ ਹੈ, ਐਜੂਕੇਸ਼ਨ ਦੇ ਵਿੱਚ ਵੀ ਬੜੀ ਸਪੋਰਟ ਕਰਦੇ ਹੈ। ਅਗਰ ਬੱਚੇ ਨੂੰ ਕੋਈ ਐਜੂਕੇਸ਼ਨ 'ਚ ਪ੍ਰੋਬਲਮ ਆ ਰਹੀ ਹੈ, ਐਕਸਟਰਾ ਕਲਾਸਿਸ ਵੀ ਲਵਾਉਂਦੇ ਹੈ। ਇਸ ਤਰ੍ਹਾਂ ਦੀ ਬਹੁਤ ਸਪੋਰਟ ਹੁੰਦੀ ਹੈ। ਔਰ ਬਾਕੀ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡਾ ਬੱਚਾ ਇੰਨੀ ਛੋਟੀ ਉਮਰ 'ਚ ਏਡੀਆਂ ਵੱਡੀਆਂ ਮੱਲਾਂ ਮਾਰ ਕੇ ਆਇਆ ਅਤੇ ਇਹਨਾਂ ਦੇ ਪਰਿਵਾਰ ਨੂੰ ਅਤੇ ਚਿਤਕਾਰਾ ਯੂਨੀਵਰਸਿਟੀ ਵੱਲੋਂ ਸਾਰਿਆਂ ਨੂੰ ਵਧਾਈਆਂ।
ਤੇ ਹੋਰ ਵੀ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਤੁਹਾਡੇ ਚਿਤਕਾਰਾ ਯੂਨੀਵਰਸਿਟੀ ਦੇ ਵਿੱਚ, ਖਾਸ ਕਰਕੇ ਇਸ ਗੇਮ ਨੂੰ ਲੈ ਕੇ ਗੱਲ ਕਰੀਏ?
ਦੇਖੋ ਜੀ, Wrestling ਦਾ ਤਾਂ ਸਾਡੇ ਕੋਲ ਹਾਲੇ ਜਸਪੂਰਨ ਸਿੰਘ ਹੀ ਹੈ। ਬਾਕੀ ਸਾਡੇ ਕੋਲ ਦੂਸਰੀਆਂ gemes ਦਾ, ਜਿਵੇਂ ਟੇਬਲ ਟੈਨਿਸ ਸਾਡੇ ਕੋਲ ਬੱਚੀ ਹੈ ਦੀਆ ਚਿਤਾਲੇ ਹੈ, ਹੋਰ ਤਿੰਨ ਚਾਰ ਬੱਚੇ ਹੈ ਜਿਹੜੇ ਕਿ ਇੰਡੀਆ ਦੇ ਵਿੱਚ ਟੌਪ ਰੈਂਕਰਸ ਨੇ ਅਤੇ ਉਹ ਏਸ਼ੀਅਨ ਗੇਮਸ ਔਰ ਕਾਮਨਵੈਲਥ 'ਚ ਵੀ ਪਾਰਟੀਸਪੇਟ ਕਰ ਚੁੱਕੇ ਹੈ। ਅਤੇ ਉਮੀਦ ਕਰਦੇ ਹਾਂ ਹੌਲੀ ਹੌਲੀ ਜਿਵੇਂ ਬੱਚੇ ਸਾਨੂੰ ਆਉਣਗੇ ਅਤੇ ਅਸੀਂ ਬੈਟਰ ਰਿਜ਼ਲਟ ਦੇ ਪਾਵਾਂਗੇ।
ਤੇ ਹੁਣ ਜਿਸ ਤਰ੍ਹਾਂ ਬ੍ਰੌਂਜ਼ ਮੈਡਲ ਅੱਜ ਜਿੱਤਿਆ ਇਸ ਨੌਜਵਾਨ ਨੇ, ਪਹਿਲਾਂ ਵੀ ਇਹ ਬ੍ਰੌਂਜ਼ ਮੈਡਲ ਜਿੱਤ ਚੁੱਕਾ, ਦੇਸ਼ ਦੀ ਝੋਲੀ ਪਾ ਚੁੱਕਾ, ਤੇ ਕਿਸ ਤਰ੍ਹਾਂ ਦਾ ਹੁਣ ਚਿਤਕਾਰਾ ਯੂਨੀਵਰਸਿਟੀ ਅਗਲੀ ਇਹਦੇ ਵਾਸਤੇ ਕਿਹੋ ਜਿਹੀ ਰਣਨੀਤੀ ਤਿਆਰ ਕਰੀ ਜਾਊਗੀ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਇਕੱਲਾ ਇਹ?
ਦੇਖੋ ਸਰ, ਸਾਡਾ ਫਿਲਹਾਲ ਇਹਨੂੰ ਲਾਸਟ ਈਅਰ ਇਹਦੀ ਏਜ ਘੱਟ ਹੋਣ ਕਰਕੇ, ਅੰਡਰ 17 ਹੋਣ ਕਰਕੇ ਸਾਡੇ ਆਲ ਇੰਡੀਆ 'ਚ ਪਾਰਟੀਸਪੇਟ ਨਹੀਂ ਕਰ ਪਾਇਆ, ਕਿਉਂਕਿ ਆਲ ਇੰਡੀਆ ਜਿਹੜੀ ਹੈ 17 ਤੋਂ 25 ਈਅਰ ਏਜ ਤੱਕ ਦੀ ਹੁੰਦੀ ਹੈ। ਅਤੇ ਇਸ ਸਾਲ ਅਸੀਂ ਉਮੀਦ ਕਰਦੇ ਹਾਂ ਵੀ ਆਲ ਇੰਡੀਆ 'ਚ ਪਾਰਟੀਸਪੇਟ ਕਰੇਗਾ ਅਤੇ ਗੋਲਡ ਮੈਡਲ ਲੈ ਕੇ ਆਏਗਾ ਅਤੇ ਜੋ ਵੀ ਬਣਦੀ ਯੂਨੀਵਰਸਿਟੀ ਵੱਲੋਂ ਜੋ ਵੀ ਮਦਦ ਬਣਦੀ ਹੈ, ਉਸ ਤੋਂ ਵੱਧ ਕੇ ਹੀ ਦਿੱਤੀ ਜਾਏਗੀ।
ਉਮੀਦਾਂ ਕੀ ਨੇ, ਕਿਸ ਤਰ੍ਹਾਂ ਦੇਖਣਾ?
ਉਮੀਦਾਂ ਇਹ ਆ ਵੀ ਅਸੀਂ ਇਹਨੂੰ ਉਮੀਦ ਕਰਦੇ ਹਾਂ ਵੀ ਓਲੰਪਿਕਸ 'ਚ ਪਾਰਟੀਸਪੇਟ ਕਰੇ, ਜੋ ਇਹ ਕਹੇਗਾ ਅਸੀਂ ਇਹਦੇ ਨਾਲ ਖੜ੍ਹੇ।
ਜਸਪੂਰਨ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ, ਅੱਜ ਫਿਰ ਤੋਂ ਇੱਕ ਬ੍ਰੌਂਜ਼ ਮੈਡਲ ਦੇਸ਼ ਵਾਸਤੇ ਜਿੱਤਿਆ?
ਵਧੀਆ ਜੀ, ਵੀ ਠੀਕ ਹੈ। ਤਾਂ ਹੁਣ ਅੱਗੇ ਅੱਗੇ ਹੋਰ ਅੱਗੇ ਚੱਲੀ ਜਾਂਦੇ ਆ ਜੀ ਟਾਸਕ, ਅੱਗੇ ਹੋਰ ਅੰਡਰ 20 ਆ ਗਈ ਜੀ, ਫਿਰ ਅੱਗੇ ਸੀਨੀਅਰ ਆ ਜਾਂਦੀ ਹੈ, ਵੀ ਨਾਲ ਖੁਸ਼ੀ ਵੀ ਹੋਈ ਜਾਂਦੀ ਹੈ, ਅੱਗੇ ਹੋਰ ਮਿਹਨਤ ਦਾ ਵਧੀਆ ਜੀਅ ਕਰਦਾ ਜੀ ਨਾਲੇ ਕਰਨ।
ਤੇ ਡਾਇਰੈਕਟਰ ਸਾਹਿਬ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਅੱਜ ਸਵਾਗਤ ਕਰਨ ਲਈ, ਹੋਰ ਵੀ ਪਰਿਵਾਰਕ ਮੈਂਬਰ ਵੀ ਨੇ, ਅਖਾੜੇ ਤੋਂ ਵੀ ਪਹੁੰਚੇ ਨੇ।
ਹਾਂਜੀ। ਹਾਂਜੀ।
ਸਨਮਾਨ ਬਾਰੇ ਕੀ ਕਹੋਗੇ ਕਿ ਸਨਮਾਨ 'ਚ ਕੋਈ ਕਮੀ ਤਾਂ ਨਹੀਂ ਰਹੀ?
ਨਹੀਂ, ਸਨਮਾਨ 'ਚ ਤਾਂ ਕੋਈ ਕਮੀ ਨਹੀਂ ਜੀ। ਸਰ ਪਹੁੰਚੇ ਆ ਜੀ ਆਪਣਾ ਸਪੈਸ਼ਲ ਇੰਨੀ ਦੂਰੋਂ ਚਿਤਕਾਰਾ ਯੂਨੀਵਰਸਿਟੀ ਤੋਂ, ਤਾਂ ਇਹਨਾਂ ਦੀ ਵੀ ਬਹੁਤ ਸਪੋਰਟ ਹੈ ਜੀ ਸਾਡੀ। ਤਾਂ ਬਾਕੀ ਯੂਨੀਵਰਸਿਟੀ ਕੰਨੀ ਤੋਂ ਹੋ ਗਈ, ਬਾਕੀ ਮੇਰੇ ਉਸਤਾਦ ਜੀ ਆਪਣਾ ਗੋਲੂ ਭਲਵਾਨ ਜੀ, ਰਵੀ ਭਲਵਾਨ ਜੀ, ਉਹਨਾਂ ਦੀ ਹੋ ਗਈ ਜੀ, ਬਾਕੀ ਸਾਰਿਆਂ ਦੀ ਉਹ ਕਿਰਪਾ ਜੀ।
ਤੇ ਮੈਸੇਜ ਕੀ ਲਾਓਗੇ ਖਾਸ ਕਰ ਨੌਜਵਾਨਾਂ ਨੂੰ ਜੇ ਗੱਲ ਕੀਤੀ ਜਾਵੇ? ਤੁਹਾਡੇ ਅਖਾੜੇ ਦੇ ਵਿੱਚ ਤਕਰੀਬਨ ਬਹੁਤ ਨਾਮੀ ਪਹਿਲਵਾਨ ਅਭਿਆਸ ਕਰਦੇ ਨੇ।
ਹਾਂਜੀ, ਵੀ ਉਹੀ ਆਪਣਾ ਹਰੇਕ ਬੰਦੇ ਨੂੰ ਗੇਮ ਕਰਨੀ ਚਾਹੀਦੀ ਹੈ ਜੀ, ਕੋਈ ਨਾ ਕੋਈ, ਜਿਹੜੀ ਮਰਜ਼ੀ ਕਰੋ ਜੀ ਕੋਈ। ਹਾਂਜੀ ਹਾਂ। ਹਾਂਜੀ ਹਾਂ। ਸਾਡੇ ਇੱਥੇ ਡਾਇਰੈਕਟਰ, ਯੂਨੀਵਰਸਿਟੀ ਦੇ ਡਾਇਰੈਕਟਰ ਮੈਡਮ ਮਧੂ ਚਿਤਕਾਰਾ, ਉਹ ਵੀ ਸਭ ਤੋਂ ਜ਼ਿਆਦਾ ਉਹ ਕਰਦੇ ਆ ਜੀ ਉੱਥੇ।
ਨਹੀਂ, ਉਹਨਾਂ ਦਾ ਠੀਕ ਹੈ ਜੀ।
ਉਹ ਵੀ ਬਹੁਤ ਸਪੋਰਟ ਕਰਦੇ ਆ ਜੀ ਸਾਡੀ, ਹਾਂ ਜੀ, ਨਾਲ ਗੇਮਾਂ 'ਚ।
ਠੀਕ ਹੈ। ਜਿਵੇਂ ਸਰ ਨੇ ਦੱਸਿਆ ਕਿ ਇਕੱਲੇ ਤੁਸੀਂ ਹੋ Wrestling ਦੇ ਵਿੱਚ, ਭਲਵਾਨੀ ਦੇ ਵਿੱਚ, ਤੇ ਹੋਰ ਨੌਜਵਾਨ ਤਾਂ ਹੈ ਨਹੀਂ।
ਹਾਂਜੀ।
ਲੱਗਦਾ ਕਿ ਤੁਹਾਨੂੰ ਦੇਖ ਕੇ ਹੁਣ ਉੱਥੇ ਨੌਜਵਾਨ ਜੁੜਨਗੇ?
ਹਾਂਜੀ ਹਾਂ, ਹੁਣ ਸਾਡੇ ਅਖਾੜੇ ਦੇ ਬੱਚੇ ਵੀ ਅਗਾਂਹ ਜਿਹੜੇ ਹੁਣ ਮੰਨ ਲਓ ਅੱਗੇ ਤਿਆਰ ਹੋਈ ਜਾਣੀ ਹੈ ਜੀ ਪੀੜ੍ਹੀ ਹੋਰ ਅਗਾਂਹ, ਫਿਰ ਉੱਥੇ ਹੀ ਜਾਣੇ ਆ ਜੀ ਸਾਰੇ।
ਸਰ, ਇੱਥੇ ਇੱਕ ਸਵਾਲ ਹੋਰ, ਇੱਥੇ ਮੌਕੇ ਤੇ ਹੀ ਸਾਨੂੰ ਪਤਾ ਲੱਗਾ ਕਿ ਚਿਤਕਾਰਾ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਤਰਸਦੇ ਨੇ ਨੌਜਵਾਨ, ਖਾਸ ਕਰ ਗੇਮਾਂ ਪ੍ਰਤੀ ਜੇ ਗੱਲ ਕੀਤੀ ਜਾਵੇ ਤਾਂ ਕਿਹੋ ਜਿਹਾ ਹੁਣ ਗਾਹਾਂ ਨੂੰ ਨੌਜਵਾਨਾਂ ਵਾਸਤੇ ਤੁਸੀਂ ਉਪਰਾਲਾ ਕਰੋਗੇ ਵੀ ਜ਼ਿਆਦਾਤਰ ਨੌਜਵਾਨ ਪਹੁੰਚਣ ਚਿਤਕਾਰਾ?
ਦੇਖੋ ਸਰ, ਜਿਹੜੀ ਸਾਡੀ ਸਪੋਰਟਸ ਪਾਲਿਸੀ ਹੈ ਬਹੁਤ ਅੱਛੀ ਹੈ, ਬਟ ਕੁਛ ਕਾਫੀ ਸਮੇਂ ਤੋਂ ਮੈਂ ਦੇਖ ਰਿਹਾ ਵੀ ਕੁਛ ਪੇਰੈਂਟਸ ਪੈਸਿਆਂ ਵੱਲ ਜ਼ਿਆਦਾ ਲਾਲਚ ਧਿਆਨ ਦਿੰਦੇ ਹੈ ਜਾਂ ਪੈਸਿਆਂ ਵੱਲ ਜ਼ਿਆਦਾ ਅਟਰੈਕਟ ਹੁੰਦੇ ਹੈ। ਬਟ ਜਿਹੜੀ ਸਾਡੀ ਯੂਨੀਵਰਸਿਟੀ ਆ, ਸਾਡਾ ਮੇਨ ਮਕਸਦ ਹੈ ਬੱਚਿਆਂ ਨੂੰ ਐਜੂਕੇਟ ਕਰਨਾ ਔਰ ਉਹਨਾਂ ਨੂੰ ਕੋ ਕਰਿਕੂਲਰ ਐਕਟੀਵਿਟੀਜ਼ ਹੈ, ਚਾਹੇ ਸਪੋਰਟਸ ਹੈ, ਚਾਹੇ ਕਲਚਰਲ ਹੈ, ਚਾਹੇ NSS ਹੈ, NCC ਹੈ, ਉਹਨੂੰ ਵੀ ਪ੍ਰਮੋਟ ਕਰਨਾ। ਅਤੇ ਅਸੀਂ ਬੱਚਿਆਂ ਦੇ ਦਿਮਾਗ 'ਚ ਪੈਸੇ ਦਾ ਲਾਲਚ ਨਾ ਪਾ ਕੇ ਉਹਨਾਂ ਨੂੰ ਐਜੂਕੇਸ਼ਨ ਨਾਲ ਬਹੁਤ ਜ਼ਰੂਰੀ ਹੈ ਹਰ ਐਕਟੀਵਿਟੀ ਦੇ ਨਾਲ, ਤਾਂ ਹੀ ਉਹ ਬੱਚਾ ਕਿਤੇ ਜੋਬ ਲੈ ਸਕਦਾ ਅਤੇ ਲਾਈਫ 'ਚ ਤਰੱਕੀ ਕਰ ਸਕਦਾ।
ਸ਼ੁਕਰੀਆ।
ਤੁਸੀਂ ਵੀ ਕਹਾਣੇ ਬਹੁਤ ਮਿਹਨਤ ਕੀਤੀ ਹੈ ਪੁੱਤਰ ਲਈ, ਕੀ ਕਹਿਣਾ ਚਾਹੋਗੇ ਖਾਸ ਕਰ ਅੱਜ ਦੇ ਦਿਨ ਤੇ? ਪਹਿਲਾਂ ਵੀ ਮੈਡਲ ਜਿੱਤ ਚੁੱਕੇ ਹੋ।
ਬਸ ਜੀ, ਮਾਲਕ ਨੇ ਜੋ ਕਿਰਪਾ ਕੀਤੀ, ਇਹ ਸਾਰਾ ਜਿਹੜਾ ਕੁਝ ਹੁੰਦਾ ਹੈ ਕਰਨ ਕਰਾਉਣਾ ਤਾਂ ਮਾਲਕ ਆ। ਸਾਡੀ ਤਾਂ ਇੱਕ ਡਿਊਟੀਆਂ ਲੱਗੀਆਂ ਜੀ। ਕੋਈ ਵੀ ਕੰਮ ਬੰਦਾ ਕਰਦਾ ਮਾਲਕ ਕਈ ਵਾਰ ਡਿਊਟੀਆਂ ਦਾ ਮਗਰੋਂ ਲੱਗ ਕੇ ਆਉਂਦੀਆਂ। ਇਹ ਤਾਂ ਸੇਵਾ ਕਰ ਰਹੇ ਹਾਂ, ਸਾਂਭ ਰਹੇ ਹਾਂ। ਜ਼ਿੰਦਗੀ 'ਚ ਮਾਲਕ ਨੇ ਸਾਨੂੰ ਸ਼ੁਰੂ ਤੋਂ, ਅਸੀਂ ਖੁਦ ਵੀ ਭਲਵਾਨੀ ਕੀਤੀ ਆ। ਅੱਗੇ ਸਾਡੇ ਭਰਾ ਪਰਮਿੰਦਰ, ਮੇਰਾ ਭਤੀਜਾ ਕੰਮ, ਸਾਰਾ ਪਰਿਵਾਰ ਸਾਡਾ ਪਹਿਲਵਾਨਾਂ ਦਾ ਹੀ ਆ। ਬਾਕੀ ਗੋਲੂ ਭਲਵਾਨ, ਰਵੀ ਭਲਵਾਨ ਜੀ, ਇਹਨਾਂ ਦਾ ਬਹੁਤ ਵੱਡੀ ਦੇਣ ਆ ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕਰਿਆ ਇੱਥੇ ਇਹ ਜੀ। ਬਈ ਬਹੁਤ ਵੱਡਾ ਇੱਕ ਸੈਂਟਰ, ਜਦੋਂ ਕੋਈ ਵੀ ਸੈਂਟਰ ਹੋਊਗਾ, ਕੋਈ ਅੱਡਾ, ਕੋਈ ਤਾਂ ਬੰਦਾ ਅੱਗੇ ਜਾ ਸਕਦਾ। ਇਹਨਾਂ ਨੇ ਬਹੁਤ ਵਧੀਆ, ਇਹਨਾਂ ਦੀ ਦੇਣ ਹੈ, ਇਹਨਾਂ ਦਾ ਬਹੁਤ ਧੰਨਵਾਦ ਆ। ਤਾਂ ਬਾਕੀ ਮਾਲਕ ਦੀ ਕਿਰਪਾ, ਸਾਡਾ ਮਹਾਰਾਜ ਜੀਆਂ, ਬਾਬਾ ਪੂਰਨਦਾਸ ਜੀ, ਤਾਂ ਸਿਰਸੇ ਵਾਲੇ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦਾ ਸਾਡੇ ਪਰਿਵਾਰ ਤੇ ਬਹੁਤ ਬੜੀ ਛਤਰ ਛਾਇਆ। ਉਹਨਾਂ ਦੀ ਅਪਾਰ ਕਿਰਪਾ ਨਾਲ ਇਹ ਸਾਰਾ ਕੁਝ ਹੁੰਦਾ। ਅੱਜ ਸਾਰੇ ਮਹਾਂਪੁਰਸ਼ਾਂ ਦਾ ਸਾਨੂੰ ਬਹੁਤ ਵੱਡਾ ਆਸ਼ੀਰਵਾਦ ਹੈ ਜੀ।
ਤੇ ਜੇ ਆਪਾਂ ਗੱਲ ਕਰ ਲਈਏ ਸਰਕਾਰਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ, ਖਾਸ ਕਰ ਇਸ ਫੀਲਡ ਨੂੰ ਲੈ ਕੇ, Wrestling ਫੀਲਡ ਨੂੰ?
ਦੇਖੋ ਜੀ, ਸਰਕਾਰ ਹੁਣ ਸ਼ਾਇਦ ਸੁਣਿਆ ਕੋਈ ਉਪਰਾਲੇ ਕਰ ਰਹੀ ਹੈ, ਪਰ ਹਾਲੇ ਤੱਕ ਸਾਨੂੰ ਕੋਈ ਹੁੰਗਾਰਾ ਨਹੀਂ ਐਡਾ ਵਰਤੋਂ ਮਿਲਿਆ। ਅਸੀਂ ਪਹਿਲਾਂ ਸਬ ਜੂਨੀਅਰ ਤੋਂ ਇਟਲੀ ਤੋਂ ਮੈਡਲ ਆਇਆ ਇਹਦਾ ਬ੍ਰੌਂਜ, ਫਿਰ ਏਸ਼ੀਆ 'ਚੋਂ ਫੇਰ ਆਇਆ ਜੀ, ਹੁਣ ਏਸ਼ੀਆ 'ਚੋਂ ਫੇਰ ਆਇਆ ਜੀ। ਪਰ ਚਲੋ ਦੇਖਦੇ ਜੀ, ਹੁਣ ਅਸੀਂ ਹਾਲੇ ਨਵੀਂ ਸਰਕਾਰ ਆ, ਨਹੀਂ ਕਹਿ ਸਕਦੇ ਵੀ 2 ਸਾਲ 'ਚ ਕਈ ਵਾਰ ਘਰ ਦੇ ਭਾਂਡੇ ਵੀ ਨਹੀਂ ਸਾਂਭੇ ਜਾਂਦੇ ਸੀ, ਉਹ ਗੱਲ ਮੰਨ ਸਕਦੇ ਹਾਂ। ਚਲੋ ਹਾਲੇ ਅਸੀਂ ਦੋਸ਼ ਤਾਂ ਨਹੀਂ ਲਾਉਂਦੇ, ਪਰ ਅੱਗੇ ਦੇਖਾਂਗੇ ਜੀ ਸਾਲ ਖੰਡ।
ਕਦੇ ਗੱਲ ਹੋਈ ਹੈ ਵੀ ਇਸ ਤਰ੍ਹਾਂ ਅਖਾੜੇ ਵੱਲ ਧਿਆਨ ਦਿੱਤਾ ਜਾਵੇ ਜਾਂ ਇਸ ਖੇਡ ਵੱਲ ਧਿਆਨ ਦਿੱਤਾ ਜਾਵੇ?
ਗੱਲ ਤਾਂ ਹੋਈ ਹੈ ਜੀ। ਵੈਸੇ ਸਾਨੂੰ ਜਿੱਕਣ ਅਸੀਂ ਪਿਛਲੀ ਵਾਰ ਬਾਹਰ ਤੋਂ ਮੈਡਲ ਆਇਆ, ਸਾਨੂੰ ਉੱਥੇ ਹੀ ਮੈਟ ਅਨਾਉਂਸ ਕਰਤਾ ਬਹੁਤ ਕੁਛ, ਪਰ ਹਾਲੇ ਤੱਕ ਆਇਆ ਤਾਂ ਹੈ ਨਹੀਂ ਜੀ। ਆਏ ਬਿਨਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਜੀ ਵੀ ਮੈਟ ਦੇਵਾਂਗੇ?
ਇਹ ਤਾਂ ਅਨਾਉਂਸਮੈਂਟ ਕਰਤੀ।
ਹਾਂਜੀ, ਮੌਕੇ 'ਤੇ ਜਿੱਕਣ ਸਾਡੇ MLA ਸਾਹਿਬ ਜਾਂ ਹੋਰ ਸਾਰਿਆਂ ਨੇ ਇਸ ਉਹਨਾਂ ਵੱਲੋਂ ਬੜੀ ਮਤਲਬ ਸਾਨੂੰ ਮਾਣ ਮਿਲਿਆ, ਸਾਨੂੰ ਬੜਾ ਵਿਸ਼ਵਾਸ ਦਿਵਾਇਆ ਗਿਆ, ਪਰ ਹਾਲੇ ਸਾਲ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ ਜੀ। ਤਾਂ ਅਸੀਂ ਤਾਂ ਹੁਣ ਪੱਲਿਓਂ ਖਰਚਾ ਕਰੇ ਰਹੇ ਹਾਂ, ਕਰਦੇ ਰਵਾਂਗੇ। ਸਾਡਾ ਤਾਂ ਜਨੂੰਨ ਆ, ਸਾਡੀ ਤਾਂ ਇੱਕ ਖੇਡ ਆ, ਸਾਨੂੰ ਇਹ ਸਾਡੇ ਇੱਕ ਰੋਮ ਰੋਮ 'ਚ ਆ ਜੀ ਇਹ। ਉਹ ਤਾਂ ਅਸੀਂ ਕੋਲ ਚਾਹੇ ਕਿਉਂ ਨਾ ਜੀ ਘਰ ਉਹਦੇ ਕਨੇ ਗਿਰਵੀ ਰੱਖ ਕੇ ਜੀ ਜਾਂ ਆਪਣਾ ਆਪ ਵੇਚ ਕੇ ਕਰਨਾ ਪਵੇ, ਕਰਾਂਗੇ ਜੀ।
ਸੁਪਨਾ ਕੀ ਆ ਹੁਣ, ਪੁੱਤਾਂ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ?
ਸੁਪਨਾ ਤਾਂ ਇਹ ਜੀ ਵੀ ਸਾਡਾ ਸੁਪਨਾ ਤਾਂ ਹਾਲੇ ਬਹੁਤ ਲੰਬੇ ਜੀ, ਹਾਲੇ ਤਾਂ ਸ਼ੁਰੂਆਤਾਂ ਹੋਈਆਂ ਜੀ। ਜੇਕਰ ਓਲੰਪੀਅਨ ਦੇ ਵਿੱਚੋਂ 2028 ਜੀ, ਹੁਣ ਉਹਦੀ ਅਸੀਂ ਤਿਆਰੀ ਕਰ ਰਹੇ ਹਾਂ ਅੱਗੇ ਓਲੰਪੀਅਨ 'ਚੋਂ ਮੈਡਲ, ਗੋਲਡ ਮੈਡਲ, ਉਦੋਂ ਹੀ ਸਾਨੂੰ ਜਿਹੜੀ ਸਾਡੀ ਸਹੀ ਉਹਦੇ ਕਨੇ ਭੁੱਖ ਪੂਰੀ ਹੋਣੀ ਹੈ। ਜਾਣੀ ਹਾਲੇ ਤਾਂ ਸੁਪਨਾ ਤਾਂ ਪੂਰਾ ਹੋਇਆ ਨਹੀਂ ਗਾ, ਸ਼ੁਰੂ ਹੋਇਆ ਜੀ ਸੁਪਨਾ। ਹਾਂਜੀ, ਸੁਪਨੇ ਅਸੀਂ ਉਹ ਨਹੀਂ ਕਹਿ ਸਕਦੇ ਪੂਰੇ ਹੋਏ ਨਹੀਂ ਕਹਿ ਸਕਦੇ, ਹਾਲੇ ਤਾਂ ਸੁਪਨੇ ਤਾਂ ਸ਼ੁਰੂ ਹੋਇਆ ਜੀ। ਤਾਂ ਅੱਗੇ ਉਹਦੇ ਕਨੇ ਪੂਰਨ ਤਾਂ ਉਦੋਂ ਹੋਵਾਂਗੇ ਜਦੋਂ ਓਲੰਪੀਅਨ 'ਚੋਂ ਸਾਡੇ, ਹਾਂਜੀ, ਗੋਲਡ।
ਤੇ ਗੋਲੂ ਰਵੀ ਪਹਿਲਵਾਨ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਖਾਸ ਕਰ ਇਸ ਇਲਾਕੇ 'ਚ ਪਹਿਲਵਾਨੀ ਦੀ ਜਿਹੜੀ ਨਹੀਂ ਹੈ ਉਹਨੂੰ ਜੇ ਆਪਾਂ ਗੱਲ ਕਰੀਏ, ਉਸ ਲੈਵਲ ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਰਵੀ ਯਾਰ ਗੋਲੂ ਜੀ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ। ਇਹ ਤਾਂ ਉਹ ਕੰਮ ਕਰ ਰਹੇ ਨੇ ਸਰਕਾਰਾਂ ਨਹੀਂ ਕਰ ਸਕਦੀਆਂ। ਜਿਹੜੀ ਸੱਚਾਈ ਅੱਜ ਸਮਾਂ ਤੇ ਸਰਕਾਰਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ, ਸਰਕਾਰਾਂ ਨੂੰ ਸਾਥ ਦੇਣਾ ਚਾਹੀਦਾ ਵੀ ਜਿਹੜਾ ਕੰਮ ਅਸੀਂ ਕਰਨਾ ਤਾਂ ਸਾਡਾ ਇਹ ਕਰ ਰਹੇ ਆ, ਤਾਂ ਉਹਨਾਂ ਨੂੰ ਤਾਂ ਸਪੋਰਟ ਦੇਣੀ ਚਾਹੀਦੀ ਹੈ। ਤਾਂ ਬਹੁਤ ਵੱਡਾ ਕੰਮ ਕਰ ਰਹੇ ਜੀ। ਹੁਣ ਸਮਝੋ 10 ਸਾਲ ਹੋ ਗਏ ਜੀ ਬਾਹਰ ਦਾ ਕੋਚ ਰੱਖਿਆ ਵੀ ਜੀ ਇਰਾਨ ਦਾ, ਤਾਂ ਉਹਦੀ 1.5 ਲੱਖ ਰੁਪਇਆ ਸੈਲਰੀ ਹੈ, ਤਾਂ 2.5 ਕਰੋੜ ਰੁਪਇਆ ਲੱਗ ਗਿਆ ਗੋਲੂ ਪਹਿਲਵਾਨ ਨੇ, ਰਵੀ ਨੇ। ਹੁਣ ਇਹ ਕੋਲੋਂ ਹੀ ਲਾ ਰਹੇ ਬੱਚੇ, ਠੀਕ ਆ, ਬੱਚੇ ਆ ਰਹੇ, ਬੱਚੇ ਕਿੰਨਾ ਕੁ ਜੇ 30 ਬੱਚੇ ਆ, 20 ਬੱਚਿਆਂ ਤਾਂ ਕੁਝ ਵੀ ਨਹੀਂ, ਜੋ ਤਿਲ ਫੁੱਲ ਦਿੱਤਾ ਉਹਦੇ ਬਾਅਦ ਲੱਖ ਰੁਪਇਆ ਪਵੇ ਜੋ ਸਾਰਾ ਗੋਲੂ।
ਬੰਨਵੀਂ ਫੀਸ ਕੋਈ ਨਹੀਂ।
ਨਾ ਜੀ ਨਾ, ਹੁਣ ਮਤਲਬ ਉਹ ਕਿ ਪੂਰੇ ਨਹੀਂ ਕਰ ਸਕਦੇ, ਬੱਚੇ ਦਾ ਖਾਣਾ ਨਹੀਂ ਪੂਰਾ ਹੁੰਦਾ। ਰਵੀ ਯਾਰ ਗੋਲੂ ਇਹ ਕੋਲੋਂ ਹੀ ਕਰ ਰਹੇ ਸਾਰਾ, ਮਤਲਬ ਤਾਂ ਉਹ ਕੰਮ ਕਰ ਰਹੇ ਨੇ, ਸਰਕਾਰਾਂ ਨਹੀਂ ਕਰ ਸਕਦੀਆਂ। ਅੱਗੇ ਸਰਕਾਰਾਂ ਨੂੰ ਬੇਨਤੀ ਇਹੀ ਆ ਵੀ ਉਹ ਇਹਦੀ ਸਪੋਰਟ ਕਰਨ। ਗੋਲੂ ਔਰ ਰਵੀ ਜੀ ਜਿਹੜਾ ਕੰਮ ਕਾਰਜ ਕਰ ਰਹੇ ਆ ਬਹੁਤ ਵੱਡਾ ਕਾਰਜ ਹੈ, ਇਹਦੀ ਸਪੋਰਟ ਸਰਕਾਰਾਂ ਕਰਨ। ਕੋਈ ਕਾਰਜ ਬਹੁਤ ਵੱਡਾ ਜੀ, ਇਹ ਸਰਕਾਰਾਂ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ, ਪਰ ਅਸੀਂ ਉਹਨਾਂ ਤੇ ਬੜੀ ਆਸ ਰੱਖਦੇ ਹਾਂ ਵੀ
ਇਹ ਜੇ ਇਸ ਤਗਮੇ ਨੂੰ ਦੇਖਦੇ ਆ ਤਾਂ ਕੁਛ ਨਾ ਕੁਛ ਮਦਦ ਬਣਦੀ ਹੈ।
ਬਣਦੀ ਹੈ ਜੀ। ਹੁਣ ਉਹ ਕਹੇ ਨੇ ਜੀ ਸੀਨੀਅਰ ਨੂੰ ਅਸੀਂ ਕੁਛ ਦੇਵਾਂ, ਜੇ ਸੀਨੀਅਰ ਨੂੰ ਬਾਹਰ ਤੋਂ ਕਰੋੜ ਰੁਪਇਆ ਦਿੰਦੇ ਹਾਂ, ਬਾਹਰ ਤੋਂ ਮੈਡਲ ਆਉਂਦਾ ਕਾਮਨਵੈਲਥ ਚੋਂ, ਓਲੰਪੀਆ 'ਚੋਂ ਆਉਂਦਾ, 5-5 ਕਰੋੜ ਦਿੰਦੇ ਹਾਂ। ਪਰ ਮੈਂ ਉਹਦੀ ਸੋਚ ਇਹ ਮੈਂ ਕਿਸੇ ਹੱਦ ਤੱਕ ਇਹ ਸੋਚ ਮੈਂ ਵਧੀਆ ਨਹੀਂ ਮੰਨਦਾ ਜੀ। ਮੇਰੇ ਵੱਲੋਂ ਤਾਂ ਇਹ ਇੱਕ ਨਿਖੇਧਾ ਜੀ ਸੋਚ। ਜਿਹੜਾ ਸੀਨੀਅਰ ਹੋ ਗਿਆ ਉਹ ਤਾਂ ਤਗੜਾ ਹੋਏ ਗਿਆ ਜੀ, ਜਿਹੜਾ ਸਬ ਜੂਨੀਅਰ ਵਾਲਾ ਬੱਚਾ ਬਾਹਰ ਤੇ ਮੈਡਲ ਲਿਆਉਂਦਾ ਜਾਂ ਜੂਨੀਅਰ ਲਿਆਉਂਦਾ, ਉਹਨਾਂ ਨੂੰ ਖੁਰਾਕਾਂ ਦੀ ਲੋੜ ਆ, ਉਹਨੂੰ ਖਰਚਿਆਂ ਦੀ ਲੋੜ ਆ। ਤੇ ਜੇ ਹੁਣ ਅੱਜ ਅਸੀਂ ਕਿਰਾਏ ਚੱਲੀਏ, ਮਤਲਬ ਛਿੰਝਾਂ 'ਚ ਮੇਰਾ ਪੂਰੇ punjab 'ਚ ਮੇਰਾ ਰੁਝਾਨ ਆ, ਅਸੀਂ ਛਿੰਝਾਂ ਕਿ ਨਹੀਂ, ਜੇ ਮੈਨੂੰ ਰੋਜ਼ ਲੱਖ ਲੱਖ ਰੁਪਇਆ ਕਹਿੰਦੇ ਜੀ, ਰੋਜ਼ ਮੈਨੂੰ ਬੋਲਟ ਕਹਿੰਦੇ ਵੀ ਬੇਟੇ ਨੂੰ ਬੋਲਟ ਦੇਵਾਂਗੇ ਆ ਜਾਓ, ਪਰ ਅਸੀਂ ਉਹ ਕੁਰਬਾਨੀ ਕਰਦੇ ਹਾਂ ਸਾਰੀ ਕੁਝ, ਕਿਉਂ ਵੀ ਇੱਕ ਮੈਡਲ ਲਿਆਉਣਾ। ਅਸੀਂ khusti ਦੀ ਜੇ ਉੱਧਰ ਜਾਂਦਾ ਥੋੜ੍ਹੀ ਜਿਹੀ khusti ਦਾ ਵਿੱਚ ਫਿਰ ਉਹ ਕੰਮ ਹਾਂ ਉਹਦੇ ਨਾਲ ਸਲੋ ਹੋ ਜਾਣੀ ਹੈ ਜੀ।
ਮਿੱਟੀ ਦੀ khusti ਔਰ ਪੈਰ ਦੀ khusti 'ਚ ਫਰਕ ਹੈ।
ਤਾਂ ਇਸ ਕਰਕੇ ਅਸੀਂ ਤਾਂ ਕੁਰਬਾਨੀ ਕਰ ਰਹੇ ਹਾਂ, ਪਰ ਮਦਦ ਤਾਂ ਕੋਈ ਕਿਸੇ ਦੀ ਨਹੀਂ। ਮੈਂ ਕਹਿੰਦਾ ਜੇ ਸਰਕਾਰਾਂ ਨਹੀਂ ਮਦਦ ਕਰਦੀਆਂ, ਉਹਨਾਂ ਨੂੰ ਸਬ ਜੂਨੀਅਰ, ਜੂਨੀਅਰ ਜਾਂ 15 ਸਾਲ ਦੇ ਜਿਹੜੇ ਬੱਚੇ ਉਹਨਾਂ ਦਾ ਗੋਲਡ ਆਉਂਦੇ, ਉਹਨਾਂ ਨੂੰ ਬਹੁਤ ਜ਼ਿਆਦਾ ਖਰਚਾ ਦੇਣਾ ਚਾਹੀਦਾ, ਬਹੁਤ ਜ਼ਿਆਦਾ ਖੁਰਾਕਾਂ ਦੇਣੀਆਂ ਚਾਹੀਦੀਆਂ, ਬਹੁਤ ਜ਼ਿਆਦਾ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਉਹਨੂੰ। ਉਹ ਤਾਂ ਬੱਚੇ ਅੱਗੇ ਬਹੁਤ ਦੇਸ਼ ਤਰੱਕੀ ਕਰ ਸਕਦਾ। ਪਰ ਇਹ ਤਾਂ ਜਦ ਸੀਨੀਅਰ ਜਿਹੜਾ ਹੋ ਗਿਆ ਤਾਂ ਫਿਰ ਖੁਦ ਆਪਣੇ ਪੈਰਾਂ 'ਤੇ ਹੋਏਗਾ ਜੀ, ਫਿਰ ਤਾਂ ਰੌਲਾ ਹੀ ਮੁੱਕ ਜਾਣਾ ਜੀ।
ਜਸਪੂਰਨ ਨੇ ਫਿਰ ਤੋਂ ਅਖਾੜਾ ਮੁੱਲਾਂਪੁਰ ਦਾ ਤੇ ਤੁਹਾਡਾ ਨਾਂ ਰੋਸ਼ਨ ਕੀਤਾ ਹੈ, ਕਿਹੋ ਜਿਹੀ ਖੁਸ਼ੀ ਹੈ ਤੇ ਕੀ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਹਾਂਜੀ, ਬੱਚੇ ਨੂੰ ਮਿਹਨਤ ਦਾ ਫਲ ਮਿਲਿਆ ਬੱਚੇ ਨੂੰ ਆਪਣੀ।
ਤੇ ਹੋਰ ਪਰਿਵਾਰ ਮਿਹਨਤ ਕਹੀ ਜੀ ਹੈ ਜਿਹੜੀ ਸਭ ਤੋਂ ਵੱਡੀ ਹੈ। ਸੁਣਨ ਚ ਆਇਆ ਕਿ ਤੁਹਾਡਾ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ ਹਾਂਜੀ, ਸਾਰੇ ਪਰਿਵਾਰ ਦਾ ਬਹੁਤ ਯੋਗ ਹੈ ਜੀ।
ਕਿਹੋ ਜਿਹੀ ਮਿਹਨਤ ਕਰਨੀ ਪੈ ਰਹੀ ਹੈ ਇਸ ਟਾਈਮ, ਜਿਹੜੀ ਇਹ ਸਭ ਤੋਂ ਵੱਡਾ ਸੰਘਰਸ਼ ਤੁਹਾਡਾ ਜੀ?
ਹਾਂਜੀ, ਮਿਹਨਤ, ਹਾਰਡ ਮਿਹਨਤ ਚੱਲ ਰਹੀ ਹੈ ਬੱਚੇ ਦੀ। ਹਾਂਜੀ, ਪੂਰਾ ਸੰਘਰਸ਼।
ਪਰਿਵਾਰ ਤੋਂ ਵੀ ਸੁਣਿਆ ਕਿ ਪਿੰਡ ਤੋਂ ਵੀ ਦੂਰ ਰਹਿ ਰਹੇ ਹੋ।
ਹਾਂਜੀ, ਪਿੰਡ ਤੋਂ ਦੂਰ ਰਹਿ ਰਹੇ ਨੇ ਬੱਚੇ। 10 ਸਾਲ ਹੋ ਗਏ ਬੱਚਿਆਂ ਨੂੰ ਇੱਥੇ ਆਇਆਂ ਨੂੰ, ਜਸਪੂਰਨ ਨੂੰ।
ਹੋਰ ਕੌਣ ਕੌਣ ਭਲਵਾਨੀ ਕਰਦਾ ਹੈ ਪਰਿਵਾਰ ਦੇ ਵਿੱਚ?
ਛੋਟਾ ਬ੍ਰਦਰ ਹੈ ਜੀ ਜਸਪੂਰਨ ਦਾ, ਉਹ ਵੀ ਭਲਵਾਨੀ ਕਰ ਰਿਹਾ ਜੀ। ਹਾਂਜੀ, ਅਤੇ ਦੋਨੋਂ ਬੱਚੇ ਮੇਰੇ ਬੇਟਾ ਅਤੇ ਬੇਟੀ ਦੋਨੋਂ ਕਰ ਰਹੇ ਨੇ ਜੀ। ਹਾਂਜੀ।
ਤੇ ਹੋਰ ਜੇ ਆਪਾਂ ਗੱਲ ਕਰੀਏ ਵੀ ਰਿਸ਼ਤੇਦਾਰਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਦਾ, ਕਿਉਂਕਿ ਇਹ ਲਾਈਨ ਕੁਛ ਇਸ ਤਰ੍ਹਾਂ ਸੰਘਰਸ਼ ਮੰਗਦੀ ਹੈ।
ਹਾਂਜੀ, ਨਹੀਂ, ਰਿਸ਼ਤੇਦਾਰ ਸਾਰਿਆਂ ਦਾ ਹੀ ਸਪੋਰਟ ਆ ਜੀ ਪੂਰਾ। ਹਾਂਜੀ।
ਨਾਨੀ ਜੀ ਵੀ ਆਏ ਹੋਏ ਨੇ।
ਹਾਂਜੀ, ਨਾਨੀ ਜੀ ਦਾ ਤਾਂ ਬਹੁਤ ਵੱਡਾ ਸਹਿਯੋਗ ਹੈ ਜੀ, ਉਹਨਾਂ ਦੀ ਦੇਣ ਹੈ ਸਾਰੀ।
ਤੇ ਹੁਣ ਜਸਪੂਰਨ 2-3 ਦਿਨ ਬਾਹਰ ਰਿਹਾ ਹੈ,
ਹਾਂਜੀ।
ਮਤਲਬ ਇੱਕ ਤਰ੍ਹਾਂ ਦਾ ਮਿਸ ਤਾਂ ਕਰਦੇ ਹੋਵੋਗੇ।
ਹਾਂਜੀ, ਬਹੁਤ ਮਿਸ ਕਰਦੇ ਸੀ।
ਤੇ ਅੱਜ ਫਿਰ ਹੁਣ ਕੀ ਕੀ ਪ੍ਰੋਗਰਾਮ ਬਣਾਇਆ ਗਿਆ ਉਹਦੇ ਇੱਥੇ ਪਹੁੰਚਣ ਤੇ?
ਵਧੀਆ ਸਵਾਗਤ ਕੀਤਾ ਭਲਵਾਨ ਜੀ ਉਹਨਾਂ ਨੇ, ਵਧੀਆ ਸਵਾਗਤ ਕੀਤਾ ਜੀ ਅਤੇ ਅਖਾੜੇ ਵੱਲੋਂ ਵਧੀਆ ਸਵਾਗਤ ਹੋਇਆ ਬੱਚੇ ਦਾ ਅਤੇ ਬਾਕੀ ਹੁਣ ਆਪਣੇ ਪਿੰਡ ਜਾਣਗੇ ਜੀ।
ਪਿੰਡ ਜਾ ਕੇ ਬਰਾਮਦ ਕਰਾਂਗੇ।
ਉੱਥੇ। ਹਾਂਜੀ, ਬਹਿਰਾਮਪੁਰ ਜੀ। ਹਾਂਜੀ।
ਤੇ ਜੇ ਆਪਾਂ ਗੱਲ ਕਰ ਲਈਏ ਅਖਾੜਾ ਮੁੱਲਾਂਪੁਰ ਗਰੀਬਦਾਸ ਦੇ ਸੰਚਾਲਕਾਂ ਦੀ, ਗੋਲੂ ਰਵੀ ਦਾ, ਉਹਨਾਂ ਦਾ ਕਿਹੋ ਜਿਹਾ ਸਹਿਯੋਗ ਹੈ?
ਹਾਂਜੀ, ਸਾਰੀ ਉਹਨਾਂ ਦੀ ਦੇਣ ਆ ਜੀ, ਗੁਲ ਭਲਵਾਨ ਜੀ, ਰਵੀ ਭਲਵਾਨ ਜੀ ਦੀ ਦੇਣ ਹੈ ਜੀ। ਹਾਂਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਕਾਮਯਾਬੀ ਦੇ ਵਿੱਚ, ਸਭ ਤੋਂ ਵੱਡਾ ਸਹਿਯੋਗ ਉਹਨਾਂ ਦਾ ਜੀ।
ਮਤਲਬ ਕਿਸੇ ਤਰ੍ਹਾਂ ਦੀ ਕੋਈ, ਮਤਲਬ ਜੇ ਆਪਾਂ ਗੱਲ ਕਰੀਏ ਇੱਥੇ ਦਿੱਕਤ ਪਰੇਸ਼ਾਨੀ ਕੋਈ?
ਨਹੀਂ ਜੀ ਨਹੀਂ, ਕੋਈ ਦਿੱਕਤ ਪਰੇਸ਼ਾਨੀ ਹੈ ਹੀ ਨਹੀਂ ਜੀ। ਹਾਂਜੀ, ਭਲਵਾਨ ਜੀ ਉਹਨਾਂ ਦਾ ਪੂਰਾ ਸਹਿਯੋਗ ਆ, ਹਰ ਇੱਕ ਬੱਚੇ ਨੂੰ ਸਹਿਯੋਗ ਆ ਭਲਵਾਨ ਜੀ ਉਹਨਾਂ ਦਾ। ਹਾਂਜੀ।
ਹੁਣ ਤੱਕ ਜੇ ਗੱਲ ਕਰੀਏ ਆਪਾਂ ਵੀ ਜਸਪੂਰਨ ਇੱਕ ਇਹੋ ਜਿਹਾ ਨਾਮ ਬਣ ਗਿਆ, ਬ੍ਰਾਂਡ ਬਣ ਗਿਆ ਕਿ ਇਸ ਅਖਾੜੇ ਦਾ ਨਾਮ ਰੋਸ਼ਨ ਕੀਤਾ ਹੈ।
ਹਾਂਜੀ।
ਜਸਪੂਰਨ ਤੋਂ ਇਲਾਵਾ ਹੋਰ ਵੀ ਪਹਿਲਵਾਨ ਤੁਹਾਨੂੰ ਲੱਗਦੇ ਨੇ ਕਿ ਇਸ ਤਰ੍ਹਾਂ ਦੇ ਨਿਕਲਣ ਵਾਲੇ?
ਹਾਂਜੀ, ਆਉਣ ਵਾਲੇ ਸਮੇਂ 'ਚ ਹੈਗੇ ਨੇ ਬੱਚੇ, ਕਾਫੀ ਬੱਚੇ ਨੇ ਜਿਨ੍ਹਾਂ ਤੋਂ ਓਲੰਪਿਕ ਤੱਕ ਦੀ ਉਮੀਦ ਹੈਗੀ ਆ ਬੱਚਿਆਂ ਦੀ। ਹਾਂਜੀ।
ਕੁਛ ਸੁਨੇਹਾ ਦੇਣਾ ਚਾਹੋਗੇ ਮਾਤਾ ਪਿਤਾ ਨੂੰ ਬੱਚਿਆਂ ਦੇ ਲਈ?
ਹਾਂਜੀ, ਬੱਚਿਆਂ ਨੂੰ ਗੇਮ ਵਾਲੀ ਸਾਈਡ ਲੈ ਕੇ ਜਾਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿੰਦੇ ਨੇ ਬੱਚੇ। ਹਾਂਜੀ, ਸਿਹਤ ਦੀ ਸੰਭਾਲ ਹੁੰਦੀ ਹੈ ਬੱਚਿਆਂ ਦੀ। ਹਾਂਜੀ।
ਤੇ ਨਾਨੀ ਜੀ ਵੀ ਸਾਡੇ ਨਾਲ ਨੇ। ਨਾਨੀ ਜੀ, ਅੱਜ ਫਿਰ ਜਸਪੂਰਨ ਮੈਡਲ ਜਿੱਤ ਲਿਆ ਆ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਹਾਂਜੀ। ਹਾਂਜੀ, ਬਹੁਤ ਖੁਸ਼ੀ, ਬਹੁਤ ਜ਼ਿਆਦਾ ਬੇਟਾ, ਮੈਂ ਖੁਸ਼ੀ ਮਹਿਸੂਸ ਕਰ ਰਹੀ ਹਾਂ। ਮੈਂ ਹੱਥਾਂ ਨਾਲ ਪਾਲਿਆ ਇਹਨੂੰ ਛੋਟੇ ਹੁੰਦੇ ਨੂੰ, ਬਹੁਤ ਖੁਸ਼ੀ ਹੈ ਮੈਨੂੰ, ਜਿੰਨੀ ਖੁਸ਼ੀ ਹੈ ਮੈਨੂੰ ਪਤਾ ਹੀ ਨਹੀਂ ਧਰਤੀ ਅਸਮਾਨ ਕਿੱਥੇ ਹੈ ਅੱਜ, ਇੰਨੀ ਖੁਸ਼ੀ।
ਤੇ ਹੋਰ ਵੀ ਪਰਿਵਾਰ ਦੇ ਵਿੱਚ ਸੀ ਪਹਿਲਵਾਨ ਕੋਈ?
ਹਾਂ ਹਾਂਜੀ, ਸਾਡੇ ਪਰਿਵਾਰ 'ਚ ਕੋਈ ਹੋਰ ਭਲਵਾਨ ਨਹੀਂ ਥਾ ਰਿਸ਼ਤੇਦਾਰੀ 'ਚ, ਇਹੀ ਪਹਿਲਾ ਮੇਰਾ ਜਵਾਈ, ਪਹਿਲਾ ਭਲਵਾਨ, ਰਿਸ਼ਤਾ ਜੁੜਿਆ ਸਾਡਾ।
ਤੇ ਜੇ
ਜਾਂ ਜਦ ਕੁਲਤਾਰ ਨਾਲ ਸਾਡਾ ਰਿਸ਼ਤਾ ਜੁੜਿਆ ਬੇਟੀ।
ਕੁਲਤਾਰ ਜੀ ਨੇ ਵੀ ਪਹਿਲਵਾਨੀ ਕਰੀ ਹੈ ਪਹਿਲਾਂ?
ਹਾਂ, ਬਹੁਤ ਕਰੀ ਹੈ ਬੇਟਾ, ਬਹੁਤ ਬੜਾ ਭਲਵਾਨ ਥਾ ਇਹ, ਬਹੁਤ ਵਧੀਆ ਮੁੰਡਾ ਬੇਟਾ, ਬਹੁਤ ਵਧੀਆ।
ਠੀਕ ਹੈ। ਕਹਿੰਦੇ ਹੁੰਦੇ ਨੇ ਵੀ ਗੁੜਤੀ ਜਿਹੜੀ ਨਾਨਕਿਆਂ ਚੋਂ ਮਿਲਦੀ ਹੁੰਦੀ ਬੱਚੇ ਨੂੰ,
ਹਾਂ, ਨਾਨਕਿਆਂ ਤੋਂ ਬੇਟਾ, ਸਹੀ ਹੈ ਗੱਲ।
ਤੇ ਨਾਨਕਿਆਂ ਵੱਲੋਂ ਪੂਰਾ ਪਿਆਰ ਮੁਹੱਬਤ ਦਿੱਤਾ ਜਾ ਰਿਹਾ।
ਪੂਰਾ ਪਿਆਰ। ਮੈਂ ਤਾਂ ਪਾਣੀ ਨਹੀਂ ਸੀ ਘੁੱਟ ਮੂੰਹ ਨੂੰ ਲਾਉਂਦੀ ਜਦ ਤੱਕ ਇਹਦੇ ਮੂੰਹ 'ਚ ਨਹੀਂ ਸੀ, ਉੱਥੇ ਹੀ ਹੋਇਆ ਨਾ, ਮੇਰੇ ਕੋਲੇ ਹੋਇਆ, ਛੋਟਾ ਥਾ ਬੱਚਾ ਥਾ, ਮੈਂ ਪਾਲਿਆ ਇਹਨੂੰ। ਮੈਂ ਤਾਂ ਇਹਨੂੰ ਛਿਲੇ 'ਚ ਬਦਾਮ ਦਿੰਦੀ ਰਹੀ ਹਾਂ ਪੀਸ ਪੀਸ ਕੇ ਦੁੱਧ 'ਚ ਪੁਣ ਕੇ, ਪੌਣੀ ਨਾਲ, ਕੱਪੜੇ ਨਾਲ ਪੁਣ ਕੇ ਇਹਨੂੰ ਪਿਲਾਉਂਦੀ ਤੇ ਕਿਸੇ ਨੂੰ ਪਤਾ ਨਹੀਂ ਥਾ ਬੇਟਾ, ਕਿਸੇ ਨੂੰ ਵੀ।
ਅੱਛਾ ਜੀ।
ਨਾਨਾ ਜੀ ਬਹੁਤ ਪਿਆਰ ਕਰਦੇ ਤੇ ਇਹਦੇ, ਬਹੁਤ ਜ਼ਿਆਦਾ।
ਤੇ ਅੱਜ ਦੂਸਰੀ ਵਾਰ ਇਹ ਮੈਡਲ ਜਿੱਤ ਕੇ ਮੁੰਡੇ ਨੇ ਝੋਲੀ ਪਾਇਆ ਤੁਹਾਡੇ।
ਹਾਂ, ਮੈਂ ਬਹੁਤ ਖੁਸ਼ੀ ਮਿਲੀ ਹੈ ਬੇਟਾ, ਮੈਨੂੰ ਇੰਨੀ ਖੁਸ਼ੀ ਮਿਲੀ ਹੈ ਅੱਜ ਮੈਂ ਦੱਸ ਨਹੀਂ ਸਕਦੀ, ਮੈਨੂੰ ਕੁਛ ਹੋ ਨਾ ਜਾਵੇ, ਇੰਨੀ ਖੁਸ਼ੀ ਹੈ ਮੈਨੂੰ ਅੱਜ ਇਸ ਬੱਚੇ।
ਸਰਕਾਰਾਂ ਤੋਂ ਕਿਹੋ ਜਿਹੀ ਆਸ ਰੱਖਦੇ ਹੋ? ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਕਿਤੇ ਨਾ ਕਿਤੇ ਇਸ ਅਖਾੜੇ ਪ੍ਰਤੀ ਇਹ ਅਣਗੌਲਿਆ ਕੀਤਾ ਹੋਇਆ ਇੱਕ ਤਰ੍ਹਾਂ ਦਾ।
ਆ ਹਾਂਜੀ, ਇੱਕ
ਕਾਫੀ ਵਾਰ ਮੰਗ ਉੱਠੀ ਹੈ ਵੀ ਇਸ ਅਖਾੜੇ ਵੱਲ ਦੇਖਿਆ ਨਹੀਂ ਜਾ ਰਿਹਾ।
ਹਾਂਜੀ, ਬਹੁਤ ਕਮੀ ਹੈ ਬੇਟਾ, ਬਹੁਤ ਕਮੀ ਹੈ।
ਤੁਹਾਨੂੰ ਲੱਗਦਾ ਕਮੀ ਇਸ ਤਰ੍ਹਾਂ ਦੀ ਕੋਈ?
ਅਖਾੜੇ 'ਚ ਬਹੁਤ ਕਮੀ ਹੈ। ਸਪੋਰਟ ਗੌਰਮੈਂਟ ਕਰਦੀ ਨਹੀਂ ਹੈ, ਜਸਪੁਰ ਦੀ ਕਿਹੜਾ ਕਰਦੀ ਹੈ ਬੇਟਾ। ਇਹੋ ਜਿਹਾ ਬੱਚਾ ਮਿਲਣਾ ਬਹੁਤ ਔਖਾ ਹੈ, ਬਹੁਤ ਔਖਾ।
ਤੇ ਮਾਪਿਆਂ ਨੂੰ ਕੀ ਸੁਨੇਹਾ ਦਓਗੇ, ਹੋਰ ਬੱਚਿਆਂ ਦੇ ਮਾਪਿਆਂ ਨੂੰ ਵੀ?
ਬੱਚਿਆਂ ਦੇ ਮਾਪਿਆਂ ਨੂੰ ਦਊਂਗੀ, ਬੱਚਿਆਂ ਨੂੰ ਚੰਗੀ ਲਾਈਨ 'ਤੇ ਪਾਓ, ਬੱਚਿਆਂ ਨੂੰ ਖੁਰਾਕ ਦਿਓ, ਬੱਚਿਆਂ ਨੂੰ ਮੂੰਹ 'ਚ ਮੂੰਹ ਉਹਨਾਂ ਦੇ ਸੁੱਤੇ ਉੱਠਦੇ। ਆਪਣੇ ਬੱਚਿਆਂ ਨੂੰ ਜੇ ਕੁਛ ਬਣਾਉਣਾ, ਜੇ ਤੁਸੀਂ ਵੱਢੋ ਕਹੋ ਗੁੱਸੇ ਹੋਣਾ, ਬੱਚਾ ਨਹੀਂ ਅੱਗੇ ਲੰਘ ਸਕਦਾ ਬੇਟਾ, ਕਦੇ ਵੀ ਨਹੀਂ ਲੰਘ ਸਕਦਾ। ਇਹਨੂੰ ਨਾਨਾ ਜੀ ਦਾ ਬਹੁਤ ਬੇਟਾ ਪਿਆਰ ਮਿਲਿਆ, ਬਹੁਤ ਜ਼ਿਆਦਾ। ਹੁਣ ਮੈਂ ਦੱਸ ਨਹੀਂ, ਨਾਨਾ ਜੀ ਚੜ੍ਹਾਈ ਕਰ ਗਏ ਤੇ ਬੇਟਾ।
ਨਾਨਾ ਜੀ ਫਿਰ ਹੁਣ ਚੜ੍ਹਾਈ ਕਰ ਗਏ।
ਹਾਂਜੀ, ਚੜ੍ਹਾਈ ਉਹ ਤਾਂ ਅੱਜ ਹੁੰਦੇ।
ਤੇ ਚਲੋ ਨਾਨੀ ਕਮੀਆਂ ਪੂਰੀਆਂ ਕਰ ਰਹੀ ਸਾਰੀਆਂ।
ਨਾਨੀ ਮੈਂ ਕਰਨੀ ਆ ਬੇਟਾ, ਜਿੰਨੇ ਜ਼ਿੰਦਗੀ ਆ ਮੈਂ ਕਰੂੰਗੀ।
ਹੁਣ ਫਿਰ ਜਸਪੂਰਨ ਦੇ ਕੋਲੇ ਰਹਿੰਦੇ ਹੋ ਜਾਂ ਫਿਰ?
ਹਾਂ, ਕੋਲ ਰਹਿੰਦੀ ਆ।
ਅੱਛਾ, ਖੁਰਾਕ ਦਾ ਕਿਵੇਂ ਧਿਆਨ ਰੱਖਿਆ ਜਾਂਦਾ ਜ਼ਿਆਦਾ, ਮਾਤਾ ਪਿਤਾ ਤੇ ਨਾਨਾ ਤੁਸੀਂ ਉਹ ਕਰਦੇ?
ਅੱਜ ਉਹਦੇ ਮੰਮੀ ਢਿੱਲੇ ਤੇ ਉਹ। ਖਿਆ ਖੁਰਾਕ ਮੈਨੂੰ ਸਾਰੀ ਪਤਾ ਬੇਟਾ, ਮੈਂ ਬਹੁਤ ਧਿਆਨ ਰੱਖਦੀ ਹਾਂ ਇਹਦਾ।
ਠੀਕ ਹੈ।
ਮੈਂ ਆਪ ਨਹੀਂ ਖਾਂਦੀ, ਆਪ ਨਹੀਂ ਪੀਂਦੀ, ਪਹਿਲਾਂ ਇਹਨੂੰ ਦਊਂਗੀ।
ਤੇ ਹੋਰ ਵੀ ਪਰਿਵਾਰ ਦੇ ਵਿੱਚ ਭਲਵਾਨੀ ਕਰਦੇ ਨੇ ਜਸਪੂਰਨ ਦੇ?
ਨਹੀਂ, ਕੋਈ ਨਹੀਂ। ਹੋ ਪਹਿਲਾਂ ਥਾ ਕਮਲਜੀਤ, ਕੁਲਤਾਰ।
ਜਸਪੂਰਨ ਦਾ ਭਰਾ ਵੀ ਕਰਦਾ ਸ਼ਾਇਦ।
ਹਾਂ, ਹੁਣ ਉਹ ਵੀ ਛੋਟਾ ਜਸਕੀਰਤ ਵੀ ਕਰਦਾ ਬੇਟਾ।
ਠੀਕ ਹੈ।
ਹਾਂ, ਜਸਕੀਰਤ ਛੋਟਾ ਨਾ ਹਾਲੇ, ਹੁਣੇ ਲਾਇਆ ਅਜੇ।
ਹਾਂ, ਉਹ ਵੀ ਲੱਗਿਆ ਹੁਣ।
ਉਹ ਵੀ ਨਾਂ ਰੋਸ਼ਨ ਕਰੂਗਾ ਕਿਸੇ ਦਿਨ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ।
ਬਹੁਤ ਵਧੀਆ, ਚੰਗਾ ਬੇਟਾ।